ਮੇਰਾ ਨਾਮ ਅਜੇਪਾਲ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ, ਸ਼ਾਹਪੁਰੀ ਦਾ ਵਸਨੀਕ ਹੈ ਅਤੇ ਹੁਣ ਫੋਰਸ ਆਏ ਸੀਗੇ ਅਤੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ, ਜਿਸ ਤਰ੍ਹਾਂ ਕੋਈ ਮਿਜ਼ਾਈਲ ਦਾ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਪਾਰਟ ਹੈ। ਅਤੇ ਜਿੱਦਾਂ ਪਤਾ ਹੀ ਹੈ ਸਾਰਿਆਂ ਨੂੰ, ਪਾਕਿਸਤਾਨ ਨਾਲ ਜੋ ਸਿਚੁਏਸ਼ਨ ਚੱਲ ਰਹੀ ਹੈ, ਹੋਰਾਂ ਜਗ੍ਹਾ 'ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਅਤੇ ਇਹ ਵੀ ਉਸੇ ਤਰ੍ਹਾਂ ਦਾ ਹੀ ਲੱਗਦਾ।
ਪਤਾ ਕਿੱਦਾਂ ਲੱਗਾ ਜੀ ਇਹਦਾ?
ਇਹ ਜੀ ਆਵਾਜ਼ ਆਈ ਸੀ ਅਤੇ ਰਾਤ ਨੂੰ ਆਵਾਜ਼ ਆਈ ਸੀ, ਪਰ ਉਹ ਸਵੇਰੇ ਵੀ ਮੈਂ ਆਇਆ ਸੀ, ਉਹ ਆਪਣੇ ਮੇਰੇ ਡੌਗਸ ਨੇ, ਉਹ ਵੀ ਇੱਥੇ ਆਏ ਸੀ, ਪਰ ਮੈਂ ਉਦੋਂ ਤੋਂ ਇੰਨਾ ਧਿਆਨ ਨਹੀਂ ਦਿੱਤਾ ਅਤੇ ਉਹ ਸਗੋਂ ਆਏ।
ਅੱਛਾ, ਰਾਤੀ।
ਮੈਂ ਰੋਡ ਤੋਂ, ਮਤਲਬ ਜਾਨਵਰ ਨੂੰ ਪਤਾ ਲੱਗ ਜਾਂਦਾ ਹੈ, ਅਤੇ ਉਹ ਹੁਣ ਪਤਾ ਲੱਗਾ ਮੈਨੂੰ, ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਡਿੱਗਾ ਪਿਆ ਅਤੇ ਉਹ ਡਿਪਟੀ ਸਾਹਿਬ ਆਏ ਨੇ ਜੀ, ਐਸ ਐਚ ਓ ਸਾਹਿਬ।
ਇਲਾਕੇ 'ਚ ਕਾਫੀ ਲੱਗਦਾ ਮਾਹੌਲ ਵੀ ਦਹਿਸ਼ਤ ਭਰਿਆ ਲੱਗ ਰਿਹਾ।
ਹਾਂਜੀ, ਫਿਰ ਹੁੰਦਾ ਹੀ ਹੈ ਜੀ, ਜੋ ਕੋਈ ਸਿਚੁਏਸ਼ਨ ਇੱਦਾਂ ਦੀ ਚੱਲ ਰਹੀ ਹੈ ਸਾਰੇ ਹੀ ਪੰਜਾਬ 'ਚ, ਸਾਰੇ ਬਾਰਡਰ ਲਾਈਨ ਜਿੰਨੀ ਵੀ ਹੈ, ਜੇ ਕੇ ਆ, ਰਾਜਸਥਾਨ ਹੈ, ਸਾਰੇ ਚੱਲ ਰਿਹਾ।
ਤੇ ਭਾਜੀ, ਰਾਤ ਦੀ ਕਿੰਨੇ ਕੁ ਵਜੇ ਦੀ ਗ- ਘਟਨਾ ਹੋ ਸਕਦੀ ਹੈ ਵਾਲੀ?
ਇਹ ਬਾਰਾਂ ਤੋਂ ਇੱਕ ਦੇ ਵਿੱਚ ਹੋਣੀ ਹੈ ਜੀ ਇਹ ਜੀ, ਬਾਰਾਂ ਤੋਂ ਇੱਕ।
ਤੇ ਕਿ- ਕਿੰਨੀ ਕੁ ਕਿੰਨੀ ਕੁ ਜ਼ੋਰ?
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪੈਲੀ ਦੇ ਸਰਦਾਰ ਗੋਪਾਲ ਸਿੰਘ ਉਹਨਾਂ ਦੀ ਪੈਲੀ ਹੈ। ਉੱਥੇ ਜਦੋਂ ਆਪਣੀ ਪੈਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕੰਬਾਈਨ ਦੇ ਨਾਲ, ਅੱਜ ਤੂੜੀ ਬਣਾਉਣ ਲਈ ਆਏ ਸੀ ਜਿਸਲੇ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ, ਮੋਸਟ ਲਾਈਕਲੀ ਇਹ ਮਿਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ। ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ, ਦੇਖਿਆ ਬਾਕੀ ਅ, ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਇਹਨੂੰ ਆਪਣਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ। ਆਰਮੀ ਵਾਲੇ ਆਰਮੀ ਵਾਲੇ ਅ, ਦੱਸਣਗੇ ਜੀ ਇਹਦੇ 'ਚ ਉਹ ਮੈਂ ਹਾਂ ਕਿ ਹੈ ਕੀ ਹੈ। ਅਸੀਂ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਭੇਜ ਕੇ ਤੇ ਉਹਨਾਂ ਨੂੰ ਰਿਕੁਐਸਟ।